ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਕੜਾਹੀ ਪਨੀਰ। ਅੱਠ ਤੋਂ ਦਸ ਆਰਡਰ ਸੀਗੇ ਆਪਣੇ ਕੋਲ ਕੜਾਹੀ ਪਨੀਰ ਦੇ। ਤੇ ਹੁਣ ਇਹਦੇ ਵਿੱਚ ਆਪਾਂ ਦੋ ਚਮਚ ਰਿਫਾਇੰਡ ਦੇ ਪਾ ਲਏ ਆ ਕੜਾਹੀ ਦੇ। ਤੇ ਇੱਧਰ ਆਪਾਂ ਪਿਆਜ਼ ਤੇ ਸ਼ਿਮਲਾ ਮਿਰਚ ਮੋਟੀ ਮੋਟੀ ਕੱਟ ਕੇ ਲਈ ਹੈ, ਇਹਨਾਂ ਨੂੰ ਹਲਕੇ ਜਿਹੇ ਫਰਾਈ ਕਰ ਲੈਣਾ, ਜ਼ਿਆਦਾ ਨਹੀਂ ਭੁੰਨਣਾ ਇਹਨਾਂ ਨੂੰ, ਤੇ ਅੱਧ ਕੱਚੇ ਜਿਹੇ ਕਰ ਲੈਣਾ ਇਹਦੇ ਵਿੱਚ ਭੁੰਨ ਕੇ। ਤੇ ਪਿਆਜ਼ ਆ ਜਿਹੜੇ ਤੁਸੀਂ ਮੋਟੇ ਰੱਖਣੇ ਆ, ਕਿਉਂਕਿ ਇੱਕ ਪਿਆਜ਼ ਦੇ ਚਾਰ ਪੀਸ ਕਰਕੇ ਉਹਦੀਆਂ ਕਲੀਆਂ ਖਿਲਾਰ ਲੈਣੀਆਂ, ਤੇ ਉੱਦਾਂ ਹੀ ਤੁਸੀਂ ਸ਼ਿਮਲਾ ਮਿਰਚ ਕੱਟ ਲੈਣੀ ਆ ਬੀਜ ਕੱਢ ਕੇ। ਪੀਸ ਵਾਹਵਾ ਵੱਡੇ ਵੱਡੇ ਰੱਖਣੇ ਆ, ਕਿਉਂਕਿ ਆਪਾਂ ਵਿਆਹ ਦੇ ਵਿੱਚ ਖਾਂਦੇ ਆ ਨਾ ਕੜਾਹੀ ਪਨੀਰ, ਉੱਦਾਂ ਦਾ ਫਿਰ ਵਧੀਆ ਲੱਗੇ ਦੇਖਣ 'ਚ ਵੀ ਤੇ ਖਾਣ 'ਚ ਵੀ ਟੇਸਟੀ ਬਣੇ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾਈ ਹੈ, ਇੱਕ ਚੁਟਕੀ ਕਲਰ ਵਾਸਤੇ। ਤੇ ਲੋ ਜੀ, ਇਹ ਤਿਆਰ ਹੈ। ਬਸ ਇੰਨੇ ਕੀ ਇਹਨਾਂ ਨੂੰ ਭੁੰਨਣਾ ਆਪਾਂ, ਜ਼ਿਆਦਾ ਨਹੀਂ ਭੁੰਨਣਾ, ਖੜ੍ਹੇ ਹੀ ਰੱਖਣੇ ਆ। ਤੇ ਇਹਨਾਂ ਨੂੰ ਕੱਢ ਲੈਂਦੇ ਆਪਾਂ। ਤੇ ਹੁਣ ਦੁਬਾਰਾ ਤੋਂ ਆਪਾਂ ਰਿਫਾਇੰਡ ਤੇਲ ਪਾ ਕੇ ਫਿਰ ਤੜਕਾ ਲਾਉਂਦੇ ਆ। ਤੇ ਮਸਾਲਾ ਜਿਹੜਾ ਆਪਣਾ ਗ੍ਰਾਈਂਡ ਕੀਤਾ ਪਿਆ, ਮਸਾਲੇ ਦੇ ਵਿੱਚ ਬਸ ਲਸਣ, ਅਦਰਕ ਤੇ ਪਿਆਜ਼, ਟਮਾਟਰ ਤੇ ਇਹ ਚੀਜ਼ਾਂ ਜਿਹੜੀਆਂ ਆਪਾਂ ਪਾ ਕੇ ਸਵੇਰੇ ਜੱਗ ਭਰ ਕੇ ਗ੍ਰਾਈਂਡ ਕਰਕੇ ਰੱਖ ਲੈਂਦੇ ਹੁੰਦੇ ਆ। ਤੇ ਸਾਰੇ ਦਿਨ 'ਚ ਇੱਕ ਜੱਗ ਲੱਗ ਜਾਂਦਾ, ਕਿਉਂਕਿ ਫਿਰ ਜਦੋਂ ਕੋਈ ਆਰਡਰ ਹੁੰਦਾ ਆਪਾਂ ਉਵੇਂ ਉਵੇਂ ਬਣਾ ਦਈਦਾ ਹੈ ਨਾ, ਜੇ ਮਸਾਲਾ ਗ੍ਰਾਈਂਡ ਕੀਤਾ ਹੋਵੇ ਚੱਕ ਕੇ ਤਾਂ ਉਹਦਾ ਤੜਕਾ ਲਾ ਦਈਦਾ। ਤੇ ਹੁਣ ਆਪਣਾ ਜੱਗ ਆ ਜਿਹੜਾ ਖਤਮ ਹੋ ਗਿਆ, ਸ਼ਾਮ ਦਾ ਟਾਈਮ ਹੈ, ਤੇ ਸਵੇਰੇ ਆਪਾਂ ਫਿਰ ਤਾਜ਼ਾ ਜੱਗ ਭਰ ਕੇ ਆਪਾਂ ਗ੍ਰਾਈਂਡ ਕਰ ਲਾਂਗੇ ਲਸਣ, ਪਿਆਜ਼, ਅਦਰਕ, ਟਮਾਟਰ ਦਾ। ਤੇ ਥੋੜ੍ਹਾ ਜਿਹਾ ਆਪਾਂ ਜੀਰਾ ਪਾ ਲਿਆ ਸੀ ਪਹਿਲਾਂ, ਅੱਧਾ ਕੁ ਚਮਚ। ਤੇ ਹੁਣ ਇਹ ਆਪਾਂ ਗ੍ਰਾਈਂਡ ਕੀਤੇ ਹੋਏ ਸਾਰੇ ਪਿਆਜ਼ ਵਗੈਰਾ ਪਾ ਕੇ ਭੁੰਨ ਲਿਆ। ਤੇ ਇਹਦੇ ਵਿੱਚ ਹਲਦੀ ਪਾਤੀ ਬਸ, ਮਿਰਚ, ਮਸਾਲਾ, ਥੋੜ੍ਹਾ ਜਿਹਾ ਗਰਮ ਮਸਾਲਾ, ਤੇ ਬਾਕੀ ਇੱਕ ਇਹਦੇ ਵਿੱਚ ਸਪੈਸ਼ਲ ਮਸਾਲਾ ਜਿਹੜਾ ਕੜਾਹੀ ਮਸਾਲਾ ਪੈਣਾ ਹੈਗਾ, ਤੇ ਉਹ ਵੀ ਬਣਾਉਣਾ ਪੈਂਦਾ ਹੁੰਦਾ, ਤੇ ਉਹ ਆਪਣੇ ਕੋਲ ਪਿਆ ਸੀਗਾ ਬਣਿਆ ਹੋਇਆ। ਫਿਰ ਮੈਂ ਕਿਹਾ ਚਲੋ ਫਿਰ ਕਿਤੇ ਤੁਹਾਡੇ ਨਾਲ ਰੈਸਪੀ ਸ਼ੇਅਰ ਕਰ ਲਾਂਗੇ ਆਪਾਂ। ਮਸਾਲਾ ਪਿਆ ਸੀ, ਹੁਣ ਮੈਨੂੰ ਕਾਹਲੀ ਸੀਗੀ, ਮੈਂ ਕਿਹਾ ਚਲੋ ਉਹੀ ਵਰਤ ਲਾਂਗੇ। ਤੇ ਕੜਾਹੀ ਮਸਾਲੇ ਦੇ ਨਾਲ ਹੀ ਕੜਾਹੀ ਪਨੀਰ ਆ ਜਿਹੜਾ ਵਧੀਆ ਟੇਸਟੀ ਬਣਦਾ, ਮਸਾਲੇ ਤੋਂ ਬਿਨਾਂ ਨਹੀਂ ਬਣਦਾ ਹੈਗਾ ਵਧੀਆ। ਤੇ ਨਹੀਂ ਤਾਂ ਆਮ ਹੀ ਤੁਸੀਂ ਜਿਵੇਂ ਪਨੀਰ ਬਣਾਉਂਦੇ ਹੋ ਉੱਦਾਂ ਹੀ ਟੇਸਟ ਆਊਗਾ ਇਹਦੇ ਵਿੱਚੋਂ, ਜੇ ਤੁਸੀਂ ਕੜਾਹੀ ਮਸਾਲਾ ਨਹੀਂ ਪਾਉਂਗੇ ਤਾਂ। ਤੇ ਹੁਣ ਆਪਾਂ ਅੱਧੀ ਕੌਲੀ ਪਾਤੀ ਮਲਾਈ ਦੀ। ਤੇ ਇੱਧਰ ਢਾਈ ਸੌ ਗ੍ਰਾਮ ਪਨੀਰ ਹੈ ਜੀ ਆਪਣੇ ਕੋਲੇ, ਤੇ ਇਹਦੀਆਂ ਦਸ ਬਾਰਾਂ ਪਲੇਟਾਂ ਬਣ ਜਾਣੀਆਂ ਆਪਣੀਆਂ ਢਾਈ ਸੌ ਗ੍ਰਾਮ ਪਨੀਰ ਦੀਆਂ। ਤੇ ਹੁਣ ਇਹਦੇ ਪੀਸ ਆ ਜਿਹੜੇ ਕੱਟ ਲੈਣੇ ਆਪਾਂ। ਪੀਸ ਤੁਸੀਂ ਵੱਡੇ ਛੋਟੇ ਆਪਦੀ ਪਸੰਦ ਦੇ ਕੱਟ ਲਿਓ, ਬਸ ਜਿੱਦਾਂ ਦੇ ਪਾਣੇ ਹੋਏ, ਆਪਾਂ ਨੋਰਮਲ ਜਿਹੇ ਕੱਟ ਲੈਣੇ ਆ। ਤੇ ਵੀਡੀਓ ਦੇ ਨਾਲ ਬਣੇ ਰਹੋ ਜੀ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। Mehraj Rasoi channel ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜਾਂਦੇ ਜਾਂਦੇ। ਤੇ ਸਪੋਰਟ ਤੁਸੀਂ ਬਹੁਤ ਘੱਟ ਕਰਦੇ ਹੋ, ਵੱਧ ਤੋਂ ਵੱਧ ਵੀਡੀਓ ਜਿਹੜੀ ਦੇਖਿਆ ਕਰੋ ਤੇ ਲਾਈਕ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ।
ਤੇ ਬਾਕੀ ਧੰਨਵਾਦ ਹੈ ਜੀ ਸਾਰਿਆਂ ਦਾ। ਤੇ ਲੋ ਜੀ, ਪੀਸ ਆਪਾਂ ਕੱਟ ਲਿਆ ਇਹਦੇ ਪਨੀਰ ਦੇ ਤੇ ਛੋਟੇ ਛੋਟੇ। ਤੇ ਉਧਰ ਆਪਣਾ ਮਸਾਲਾ ਜਿਹੜਾ ਤਿਆਰ ਹੈ ਤੇ ਉਹ ਆਪਾਂ ਗ੍ਰੇਵੀ ਆ ਜਿਹੜੀ ਪਾ ਦੇਣੀ ਉਹਦੇ ਵਿੱਚ, ਪਾਣੀ ਥੋੜ੍ਹਾ ਜਿਹਾ ਗ੍ਰੇਵੀ ਵਾਸਤੇ। ਤੇ ਇਹਦੇ ਵਿੱਚ ਗ੍ਰੇਵੀ ਆ ਜਿਹੜੀ ਜ਼ਿਆਦਾ ਨਹੀਂ ਹੁੰਦੀ, ਨੋਰਮਲ ਜਿਹੀ ਹੁੰਦੀ ਹੈ ਤੇ ਜ਼ਿਆਦਾ ਇਹ ਤਰੀ ਵਾਲਾ ਨਹੀਂ ਬਣਦਾ ਹੁੰਦਾ, ਨੋਰਮਲ ਜਿਹੀ ਗ੍ਰੇਵੀ ਹੁੰਦੀ ਹੈ ਇਹਦੇ ਵਿੱਚ। ਤੇ ਇੱਧਰ ਭੁੱਜ ਗਿਆ ਜੀ, ਦੇਖੋ ਘਿਓ ਆ ਜਿਹੜਾ ਛੱਡ ਦਿੱਤਾ ਮਸਾਲੇ ਨੇ। ਤੇ ਜਦੋਂ ਘਿਓ ਛੱਡ ਦੇਵੇ ਮਸਾਲਾ ਫਿਰ ਭੁੱਜ ਜਾਂਦਾ ਚੰਗੀ ਤਰ੍ਹਾਂ। ਤੇ ਮਸਾਲੇ ਸਿਰ 'ਤੇ ਸਬਜ਼ੀ ਆ ਜਿਹੜੀ ਕੋਈ ਵੀ ਬਣਦੀ ਹੈ ਨਾ, ਚੰਗੀ ਤਰ੍ਹਾਂ ਆਪਾਂ ਭੁੰਨ ਲਈਏ ਤਾਂ ਫਿਰ ਵਧੀਆ ਬਣਦੀ ਹੈ, ਟੇਸਟੀ। ਹੁਣ ਇਹਦੇ ਵਿੱਚ ਆਪਾਂ ਇੱਕ ਗਲਾਸ ਦੁੱਧ ਦਾ ਪਾ ਦਿੱਤਾ ਗ੍ਰੇਵੀ ਵਾਸਤੇ ਤੇ ਪਾਣੀ ਥੋੜ੍ਹਾ ਜਿਹਾ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ। ਤੇ ਇਹ ਕੜਾਹੀ ਮਸਾਲਾ ਜਿਹੜਾ ਆਪਣੇ ਕੋਲ ਪਿਆ ਸੀਗਾ, ਦੋ ਚਮਚ ਛੋਟੇ ਇਹ ਪਾ ਦਿੱਤੇ ਆ। ਤੇ ਇਹਦੇ ਨਾਲ ਹੀ ਟੇਸਟ ਆ ਜਿਹੜਾ ਇਹਦੇ ਵਿੱਚ ਬਣਨਾ ਵਧੀਆ ਸਬਜ਼ੀ ਦੇ, ਕੜਾਹੀ ਪਨੀਰ ਦੇ। ਤੇ ਇਹ ਆਪਾਂ ਸਬਜ਼ੀਆਂ ਜਿਹੜੀਆਂ ਫਰਾਈ ਕਰਕੇ ਰੱਖੀਆਂ ਸੀ ਇਹ ਵੀ ਪਾ ਦਿੱਤੀਆਂ। ਤੇ ਹੁਣ ਆਪਾਂ ਪਨੀਰ ਵੀ ਨਾਲ ਹੀ ਪਾ ਦਿਆਂਗੇ ਤੇ ਫਿਰ ਇਹਨਾਂ ਨੂੰ ਪਕਾ ਲਾਂਗੇ ਜੀ ਢੱਕ ਕੇ। ਦੇਖੋ ਇਹ ਪੱਕ ਕੇ ਤਿਆਰ ਹੋ ਗਿਆ ਤੇ ਕੜਾਹੀ ਪਨੀਰ ਆ ਜਿਹੜਾ ਆਪਣਾ ਬਣ ਕੇ ਤਿਆਰ ਆ ਵਧੀਆ। ਤੇ ਹੁਣ ਆਪਾਂ ਇਹਨਾਂ ਨੂੰ ਢੱਕ ਦਿੰਨੇ ਆ ਜੀ ਥੋੜ੍ਹਾ ਜਿਹਾ ਪਾਣੀ ਪਾ ਕੇ। ਪਾਣੀ ਬਸ ਥੋੜ੍ਹਾ ਜਿਹਾ ਪਾਉਣਾ ਹੈ ਤੇ ਦੁੱਧ ਦਾ ਗਲਾਸ ਆਪਾਂ ਪਾਤਾ ਸੀ, ਲੋੜ ਪਈ ਤਾਂ ਹੋਰ ਦੁੱਧ ਪਾ ਦਿਆਂਗੇ। ਤੇ ਮਲਾਈ ਪਾਤੀ ਸੀ ਆਪਾਂ ਅੱਧੀ ਕੌਲੀ। ਤੇ ਢੱਕ ਕੇ ਇਹਨੂੰ ਪਕਾ ਲੈਂਦੇ ਹਾਂ ਜੀ, ਪੱਕ ਕੇ ਤਿਆਰ ਹੈ। ਹੁਣ ਆਪਣਾ ਕੜਾਹੀ ਪਨੀਰ ਬਣ ਗਿਆ, ਬਹੁਤ ਹੀ ਸੋਹਣੀ ਖੁਸ਼ਬੂ ਆ ਰਹੀ ਹੈ। ਤੇ ਤੁਸੀਂ ਵੀ ਇਸ ਤਰ੍ਹਾਂ ਘਰੇ ਬਣਾ ਸਕਦੇ ਹੋ ਜੀ ਕੜਾਹੀ ਪਨੀਰ। ਉੱਪਰ ਦੀ ਆਪਾਂ ਥੋੜ੍ਹੀ ਜਿਹੀ ਸੁੱਕੀ ਮੇਥੀ ਪਾਤੀ ਹੈ, ਤੁਸੀਂ ਹਰਾ ਧਨੀਆ ਵੀ ਪਾ ਸਕਦੇ ਹੋ, ਸੁੱਕੀ ਮੇਥੀ ਵੀ, ਜੋ ਵੀ ਤੁਸੀਂ ਪਸੰਦ ਕਰਦੇ ਹੋ ਪਾ ਸਕਦੇ ਹੋ। ਤੇ ਕੜਾਹੀ ਪਨੀਰ ਆ ਜਿਹੜਾ ਬਣ ਕੇ ਤਿਆਰ ਹੈ। ਹੁਣ ਆਪਾਂ ਨਾਲ ਦੀ ਨਾਲ ਹੀ ਪੈਕ ਕਰ ਦੇਣਾ। ਤੇ ਇੱਕ ਪਲੇਟ ਦੇ ਵਿੱਚ ਇੱਕ ਕੌਲੀ ਆਉਂਦੀ ਹੁੰਦੀ ਹੈ ਕੜਾਹੀ ਪਨੀਰ ਦੀ। ਤੇ ਹੁਣ ਆਪਾਂ ਜਿੰਨੀਆਂ ਆਪਾਂ ਨੂੰ ਆਰਡਰ ਹੈ ਸਾਰੇ ਪਾ ਕੇ ਆਪਾਂ ਰੱਖ ਦੇਣੇ ਆ ਇੱਦਾਂ ਹੀ ਲਿਫਾਫਿਆਂ ਦੇ ਵਿੱਚ। ਤੇ ਵੀਡੀਓ ਨੂੰ ਐਂਡ ਤੱਕ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ। ਇੱਦਾਂ ਹੀ ਵੀਡੀਓ ਤੁਸੀਂ ਦੇਖਦੇ ਰਿਹਾ ਕਰੋ ਜੀ, ਚੈਨਲ ਦੀ ਸਪੋਰਟ ਕਰਦੇ ਰਿਹਾ ਕਰੋ ਵੱਧ ਤੋਂ ਵੱਧ। ਤੇ ਤੁਸੀਂ ਵੀ ਕਿਸੇ ਨੇ ਆਰਡਰ ਕਰਨਾ ਹੁੰਦਾ ਤਾਂ ਤੁਸੀਂ ਟਿਫਨ ਆਰਡਰ ਕਰ ਸਕਦੇ ਹੋ ਜੀ ਸਾਨੂੰ। ਨੰਬਰ ਆਪਣਾ ਤਿਹੱਤਰ ਚਾਰ ਸੌ ਨੌ ਸੈਂਤੀ ਜ਼ੀਰੋ ਇਕਤਾਲੀ।
ਅਤੇ ਬਾਕੀ ਆਪਾਂ ਨੰਬਰ ਦੇ ਦਿੰਦੇ ਹੁੰਦੇ ਹਾਂ ਸਕਰੀਨ 'ਤੇ ਵੀ, ਅਤੇ ਤੁਸੀਂ ਵੀ ਔਡਰ ਟਿਫਨ ਕਰ ਸਕਦੇ ਹੋ। ਅਤੇ ਬਾਕੀ ਜੇ ਕਿਸੇ ਨੇ ਕਹਿ ਕੇ ਕੋਈ ਸਬਜ਼ੀ ਬਣਾਉਣੀ ਉਹ ਵੀ ਬਣਾ ਦਿੰਦੇ ਹਾਂ ਆਪਾਂ। ਹੁਣ ਆਹ ਕੜਾਹੀ ਪਨੀਰ ਦਾ ਆਪਾਂ ਨੂੰ ਡਿਮਾਂਡ ਸੀ, ਇਹ ਬਣਾ ਦਿੱਤਾ ਆਪਾਂ। ਅਤੇ ਇਹ ਆਪਾਂ ਅਲੱਗ-ਅਲੱਗ ਪੈਕ ਕਰ ਦੇਣਾ ਲਿਫਾਫਿਆਂ ਦੇ ਵਿੱਚ ਪਾ ਕੇ, ਅਤੇ ਬਣ ਕੇ ਤਿਆਰ ਹੈ ਜੀ। ਦੇਖੋ ਕਿੰਨਾ ਵਧੀਆ ਬਣਿਆ। ਤੁਸੀਂ ਵੀ ਇਸ ਤਰ੍ਹਾਂ ਘਰੇ ਬਣਾਓ ਅਤੇ ਖਾਓ ਕੜਾਹੀ ਪਨੀਰ, ਬੱਚਿਆਂ ਨੂੰ ਬਣਾ ਕੇ ਦਿਓ ਜੀ, ਆਪਦੇ ਪਰਿਵਾਰ ਨੂੰ। ਅਤੇ ਹੁਣ ਆਪਾਂ ਚਲੋ ਜੀ ਉੱਧਰ ਬਣਾਉਂਦੇ ਹਾਂ ਰੋਟੀਆਂ। ਇੱਧਰ ਸਾਰੀ ਪੈਕਿੰਗ ਕਰਕੇ ਸਬਜ਼ੀ ਦੀ, ਅਤੇ ਫਿਰ ਆਪਾਂ ਰੋਟੀ ਬਣਾ ਕੇ ਨਾਲ ਦੀ ਨਾਲ ਰੋਟੀ ਪੈਕ ਕਰ ਦੇਣੀ ਆ, ਕਿਉਂਕਿ ਠੰਡ ਹੈ ਹੁਣ, ਜਲਦੀ ਠੰਡਾ ਹੋ ਜਾਂਦਾ ਹੈ ਸਾਰਾ ਪਾ ਕੇ ਤਾਂ ਉਹਦਾ ਫਿਰ ਆਪਾਂ ਡੱਬੇ ਦੇ ਵਿੱਚ ਰੱਖ ਦਿੰਦੇ ਹੁੰਦੇ ਹਾਂ। ਅਤੇ ਫਿਰ ਕਾਫੀ ਟਾਈਮ ਗਰਮ ਰਹਿ ਜਾਂਦਾ, ਢਾਈ ਤੋਂ ਤਿੰਨ ਘੰਟੇ ਡੱਬੇ ਦੇ ਵਿੱਚ ਗਰਮ ਰਹਿ ਜਾਂਦਾ ਰੋਟੀ ਅਤੇ ਸਬਜ਼ੀ। ਅਤੇ ਹੁਣ ਆਪਾਂ ਮਿਲਾਂਗੇ ਜੀ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਧੰਨਵਾਦ।